ਲੈ ਕੇ ਆਏ ਨੇ, ਇਹਨਾਂ ਦਾ ਫਗਵਾੜਾ ਜਿਮ ਵੈਲਫੇਅਰ ਸੁਸਾਇਟੀ ਵੱਲੋਂ ਸਵਾਗਤ ਕਰਦਾ। ਔਰ ਅੱਜ ਦੇ ਦਿਨ ਦੀ ਮਹੱਤਤਾ, ਲਗਭਗ ਅਸੀਂ ਸਾਰੇ ਸਪੋਰਟਸਮੈਨ ਆ, ਅਸੀਂ ਇਸ ਮਹੱਤਤਾ ਨੂੰ ਜਾਣਦੇ ਹਾਂ ਕਿ ਇਹ ਜਿਹੜੇ ਦਿਨ ਆ, ਇਹ ਐਵੇਂ ਨਹੀਂ ਆਉਂਦੇ। ਇਹਨਾਂ ਦੇ ਉੱਤੇ ਬਹੁਤ ਵੱਡੀ ਮਿਹਨਤ ਆ, ਕਈਆਂ ਸਾਲਾਂ ਦੀ ਮਿਹਨਤ ਲੱਗਦੀ ਆ, ਫਿਰ ਜਾ ਕੇ ਇਹ ਜਿਹੜਾ ਦਿਨ ਸਾਨੂੰ ਦੇਖਣ ਨੂੰ ਨਸੀਬ ਹੁੰਦਾ। ਔਰ ਮੈਂ ਆਉਣ ਵਾਲੇ ਜਿੰਨੇ ਵੀ ਸਾਡੇ ਬੱਚੇ, ਛੋਟੇ ਸਟੂਡੈਂਟ ਜਿਹੜੇ ਆ, ਜਿਨ੍ਹਾਂ ਨੇ ਇਸ ਲੈਵਲ 'ਤੇ ਅਗਾਂਹ ਜਾਣਾ, ਉਹਨਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਸ਼ਾਰਟਕਟ ਤੋਂ ਬਚੋ। ਇੱਦਾਂ ਨਾ ਕਿਸੇ ਦੀ ਸਿਹਤ ਨੂੰ ਦੇਖ ਕੇ ਟੀਕੇ ਲਾ ਕੇ ਰਾਤੋਂ ਰਾਤ ਤਕੜੇ ਹੋਣ ਦੀ ਕੋਸ਼ਿਸ਼ ਨਾ ਕਰੋ ਔਰ ਮਿਹਨਤ ਕਰੋ। ਮਿਹਨਤ ਦਾ ਜਿਹੜਾ ਰਿਜ਼ਲਟ ਆ, ਉਹ ਜ਼ਰੂਰ ਮਿਲੂਗਾ। ਜਿੱਦਾਂ ਕਿ ਬਲਜੀਤ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਉਮਰ 50 ਸਾਲ, ਇਹਨਾਂ ਨੇ ਮਾਸਟਰ ਦੇ ਵਿੱਚ ਇਹ ਮੈਡਲ ਜਿੱਤਿਆ ਤੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਮਾਸਟਰ ਦੇ ਵਿੱਚ ਮੈਡਲ ਜਿੱਤਣ ਦਾ ਮਤਲਬ ਇਹ ਆ ਕਿ ਘੱਟੋ ਘੱਟ ਵੀ 30-35 ਸਾਲ ਦੀ ਇਹਨਾਂ ਦੀ ਮਿਹਨਤ ਜਿਹੜੀ ਇਹਦੇ ਨਾਲ ਲੱਗੀ ਹੋਈ ਆ ਤੇ ਅੱਜ ਇਹਨਾਂ ਨੂੰ ਇਹ ਰਿਜ਼ਲਟ ਮਿਲਿਆ। ਉਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਜਵਾਨੀ ਲੈਵਲ ਤੇ, ਸੀਨੀਅਰ ਦੇ ਵਿੱਚ ਬਹੁਤ ਜ਼ਿਆਦਾ ਮਾਅਰਕੇ ਮਾਰੇ ਆ, ਬੜੇ ਮੈਡਲ ਜਿੱਤੇ ਆ, ਬੜੇ ਕੰਪੀਟੀਸ਼ਨ ਖੇਡੇ ਆ ਔਰ ਜਿੱਤੇ ਆ। ਤੇ ਅੱਜ ਦੇ ਦਿਨ ਦੀ ਮਹੱਤਤਾ ਦੇ ਉੱਪਰ ਇਹਨਾਂ ਨੂੰ ਮੈਂ ਫਿਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਸਾਰੇ ਸਾਡੇ ਦੇਸ਼ ਵਾਸੀ ਜਿੰਨੇ ਵੀ ਆ, ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਸਾਡੇ ਜਿਹੜੇ ਬੱਚੇ ਆ, ਨਸ਼ਿਆਂ ਤੋਂ ਦੂਰ ਰਹਿਣ, ਚੰਗੀ ਸਿਹਤ ਨਾਲ ਜੁੜਨ, ਚਾਹੇ ਜਿੰਮ ਜਾਣ, ਚਾਹੇ ਗਰਾਊਂਡ 'ਚ ਜਾਣ, ਘੱਟੋ ਘੱਟ ਆਪਣੇ ਵਾਸਤੇ 45 ਮਿੰਟ ਦਾ ਇੱਕ ਪੀਰੀਅਡ ਐਕਸਰਸਾਈਜ਼ ਵਾਸਤੇ ਜ਼ਰੂਰ ਕੱਢਣ, ਤਾਂ ਕਿ ਅਸੀਂ ਆਪਣੀ ਸਿਹਤ ਚੰਗੀ ਬਣਾਈਏ ਔਰ ਹਰ ਬਿਮਾਰੀ ਤੋਂ ਅਸੀਂ ਬਚੇ ਰਹੀਏ। ਧੰਨਵਾਦ।